ਲਗਲਾਬ ਦਾ ਜੰਦੀ ਗੜ ਪੰਜਾਬ ਦਾ ਕਿਰਿਆ ਬੋਲ ਲਗਲਾਬ ਦਾ ਜੰਦੀ ਗੜ ਪੰਜਾਬ ਦਾ ਦੋਸਤੋ ਅੱਜ ਲਰਦੇਸਾngਸ਼ੀ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਪਿਛਲੇ 26 ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਚੋਣਾਂ ਬਹਾਲ ਕਰਨ ਦੇ ਲਈ ਇੱਥੇ ਸੰਘਰਸ਼ ਕਰ ਰਿਹਾ ਸੀਗਾ ਤੇ ਅੱਜ ਸਾਡੀ ਜਿੱਤ ਹੋਈ ਹੈ ਅੱਜ ਮੋਦੀ ਸਰਕਾਰ ਸਾਡੇ ਅਗੇ ਝੁਕੀ ਹੈ ਤੇ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਸੈਨੇਟ ਦੀਆਂ ਚੋਣਾਂ ਅਪਰੂਵ ਹੋਈਆਂ ਨੇ ਦੋਸਤੋ ਇਹ ਸਿਰਫ ਇਸ ਕਰਕੇ ਹੋਇਆ ਵੀ ਅੱਜ ਲੋਕਾਂ ਨੇ ਆਪਣੇ ਹੱਕਾਂ ਦੇ ਲਈ ਇਹ ਫੈਸਲਾ ਲਿਆ ਵੀ ਆਪਾਂ ਸੜਕ ਸੜਕਾਂ ਤੇ ਆ ਕੇ ਆਪਣੇ ਹੱਕ ਲਵਾਂਗੇ ਇਕੱਠੇ ਹੋ ਕੇ ਏਕਤਾ ਬਣਾ ਕੇ ਆਪਾਂ ਸਾਰੇ ਵਿਦਿਆਰਥੀ ਨੌਜਵਾਨ ਇਨਕਲਾਬੀ ਯਥੇਵੰਦੀਆਂ ਕਿ ਅਲੱਗ-ਅਲੱਗ ਲੋਕ ਜਿਹੜੇ ਇਸ ਸੰਘਰਸ਼ ਵਿੱਚ ਸ਼ਾਮਲ ਹੋਏ ਨੇ ਉਹਨਾਂ ਦੇ ਇਕਤਾ ਉਹਨਾਂ ਦੀ ਇਕਤਾ ਕਰਕੇ ਹੀ ਅੱਜ ਆਪਾਂ ਇਸ ਸੰਘਰਸ਼ 'ਤੇ ਆ ਅੱਜ ਮੋਦੀ ਸਰਕਾਰ ਦੇ ਤਾਣ ਦੇ ਵਿੱਚੋਂ ਆਪਾਂ ਇੱਕ ਵਾਰ ਨਹੀਂ ਦੋ ਵਾਰੀ ਕਿਲਾ ਕੱਢਿਆ ਪਹਿਲਾਂ ਤਾਂ ਇਹਨਾਂ ਨੇ 1 ਨੰਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਕਿ ਅਸੀਂ ਸੈਨੇਟ ਦੇ ਮੈਂਬਰ ਕੰਨ ਵਿੱਚੋਂ ਕੱਤੀ ਕਰਨ ਲੱਗੇ ਆਂ ਉਦੋਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਸਿਰਫ ਲੋਕਾਂ ਦੀ ਹਮਾਇਤ ਦੇਖ ਕੇ ਪ੍ਰੋਟੈਸਟ ਤੋਂ ਪਹਿਲਾਂ ਹੀ ਇਹਨਾਂ ਨੇ ਉਹ ਨੋਟੀਫਿਕੇਸ਼ਨ ਵਾਪਸ ਕਰ ਲਿਆ ਤੇ ਉਹ ਚੀਜ਼ਾਂ ਬਹਾਲ ਕੀਤੀਆਂ ਦੂਸਰੀ ਵਾਰ ਹੁਣ ਅੱਜ ਇਹਨਾਂ ਨੇ ਆਪਣਾ ਸੰਘਰਸ਼ে ਉਹ ਨੇਤਰੇ ਚੜ੍ਹੇ ਤੇ ਇਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤੇ ਵੈ ਸੈਨੇਟ ਦੀ ਚੋਣਾਂ ਬਹਾਲ ਕੀਤੀਆਂ ਜਾਂਦੀਆਂ ਨੇ ਦੋਸਤੋ ਅੱਜ ਇਹ ਸਿੱਧ ਹੋ ਜਾਂਦਾ ਤੇ ਜਦੋਂ ਲੜਦੇ ਲੋਕ ਸੜਕਾਂ 'ਤੇ ਆ ਕੇ ਆਪਣੇ ਹੱਕਾਂ ਲਈ ਲੜਦੇ ਨੇ ਸੰਘਰਸ਼ ਕਰਦੇ ਨੇ ਤਾਂ ਵੱਡੀਆਂ-ਵੱਡੀਆਂ ਸਰਕਾਰਾਂ ਦੀਆਂ ਗੋਡਰੀਆਂ ਲਵਾ ਦਿੰਦੇ ਨੇ ਕੋਈ ਸਰਕਾਰ ਇਹਦੀ ਵੱਡੀ ਨਹੀਂ ਹੁੰਦੀ ਵੀ ਲੋਕ ਇਕਤਾ ਨੂੰ ਤੋੜ ਸਕੇ ਤੇ ਦੋਸਤੋ ਅੱਜ ਅਸੀਂ ਕੱਲ ਫੇਰ ਇੱਕ ਵਿਕਟਰੀ ਮਾਰਚ ਵੀ ਕਰਾਂਗੇ ਤੇ ਇੱਕ ਵਾਰ ਫੇਰ ਅਸੀਂ ਇਹ ਕਹਿਣਾ ਚਾਹਾਂਗੇ ਵੀ ਵਿਦਿਆਰਥੀ ਲਹਿਰ ਦੀ ਇੱਕ ਖੜੋਤ ਨੂੰ ਇਸ ਸੰਘਰਸ਼ ਨੇ ਤੋੜਿਆ ਕਿਸ ਯੂਨੀਵਰਸਿਟੀ ਦੇ ਵਿੱਚ ਜਿੱਥੇ ਪ੍ਰਸ਼ਾਸਨ ਲਗਾਤਾਰ ਵਿਦਿਆਰਥੀਆਂ ਨੂੰ ਦਬਾਉਣ ਦੇ ਲਈ ਕਰੇ ਪਰਚੇ ਕਰਦਾ ਕਰੇ ਸੂਟ ਪਾਉਂਦਾ ਉਸ ਮਹੌਲ ਦੇ ਵਿੱਚ ਵੀ ਆਪਾਂ ਇਹ ਇੰਨਾ ਵੱਡਾ ਸੰਘਰਸ਼ ਇਹ ਯੂਨੀਵਰਸਿਟੀ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਸੰਘਰਸ਼ ਜਿੱਤੇ ਆ ਤੇ ਲੜੇ ਆ ਇਹ ਅੱਜ ਸਾਡੇ ਸਾਹਮਣੇ ਦੀ ਪ੍ਰਾਪਤੀ ਹੈ ਤੇ ਇਨਕਲਾਬ ਜਿੰਦਾਬਾਦ ਜਿੱਤ ਲੜਦੇ ਲੋਕਾਂ ਦਾ